ਟਰੰਪ ਨੂੰ ਮਿਲਿਆ ਝਟਕਾ ਇੱਕ ਭਾਰਤੀ ਮੂਲ ਦੇ ਨਾਗਰਿਕ ਤੋਂ। ਜੀ ਹਾਂ, ਨਿਊਯਾਰਕ ਦੀਆਂ ਇਲੈਕਸ਼ਨ ਹੋ ਰਹੀਆਂ ਤੇ ਮੇਅਰ ਦੀਆਂ, ਜਿਹਦੇ ਵਿੱਚ Zohran Mamdani ਬਣੇ ਮੇਅਰ ਔਰ ਉਹਨੇ ਬਣਾਤੇ ਕਈ ਰਿਕਾਰਡ। ਲੱਖਾਂ ਪ੍ਰਵਾਸੀ ਹੋਏ ਖੁਸ਼ ਇਸ ਨਿਊਜ਼ ਤੋਂ ਬਾਅਦ, ਕਿਉਂਕਿ ਇਸਨੇ ਬਣਾਏ ਵੱਡੇ ਵੱਡੇ ਰਿਕਾਰਡ ਔਰ ਘੱਟ ਉਮਰ ਦਾ ਮੇਅਰ ਪਹਿਲੇ ਬਣੇ ਚੌਂਤੀ ਸਾਲ ਦੇ ਔਰ ਤੋੜਿਆ ਕਿੰਨੇ ਸਾਲਾਂ ਦਾ ਰਿਕਾਰਡ। ਇੰਨੀ ਰਿਕਾਰਡ ਤੋੜ ਵੋਟਾਂ ਨਾਲ ਜਿੱਤੇ Zohran Mamdani. ਔਰ ਸਭ ਤੋਂ ਖਾਸ ਗੱਲ ਇਹ ਕਿ ਟਰੰਪ ਨੇ ਇਹਨਾਂ ਦੇ ਬਾਰੇ ਕੀਤੀਆਂ ਸੀ ਇਤਰਾਜ਼ਯੋਗ ਟਿੱਪਣੀਆਂ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਔਰ ਲੋਕਾਂ ਨੇ ਇਹਨਾਂ ਦਾ ਸਾਥ ਦਿੱਤਾ ਔਰ ਇਹ ਬਣ ਗਏ ਇੱਥੋਂ ਦੇ ਨਿਊ ਮੇਅਰ। ਔਰ ਭਾਰਤੀ ਮੂਲ ਦੇ ਹੋਣ ਕਰਕੇ ਬਹੁਤ ਹੀ ਜ਼ਿਆਦਾ ਲੋਕ ਖੁਸ਼ ਨੇ। ਔਰ ਟਰੰਪ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ, ਤੁਹਾਨੂੰ ਪਤਾ, ਉਹਨਾਂ ਨੂੰ ਲੋਕਾਂ ਨੇ ਨਕਾਰਤਾ, ਕਿਉਂਕਿ ਪਿੱਛੇ ਜੇ ਇੱਕ ਸਰਵੇ ਵੀ ਆਇਆ ਸੀਗਾ ਕਿ ਜੋ ਟਰੰਪ ਇਸ ਟਾਈਮ ਦੇ ਉੱਤੇ ਕਰ ਰਿਹਾ, ਉਹ ਕੋਈ ਵੀ ਲੋਕ ਉਹਨੂੰ ਪਸੰਦ ਨਹੀਂ ਕਰ ਰਿਹਾ, ਨਾ ਕਿ ਇੱਥੋਂ ਦੇ ਗੋਰੇ, ਨਾ ਹੀ ਬਾਹਰ ਦੇ। ਔਰ ਇਸੇ ਵਜ੍ਹਾ ਤੋਂ ਅੱਜ ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਪਹਿਲਾਂ ਵੀ ਉੱਥੇ ਰਿਪਬਲਿਕਨ ਪਾਰਟੀ ਦਾ ਹੀ ਰਾਜ ਸੀਗਾ, ਤਾਂ ਦੇਖਿਆ ਜਾ ਰਿਹਾ ਕਿ ਅਕਸਰ ਇਦਾਂ ਹੀ ਹੁੰਦਾ ਕਿ ਜਿੱਥੇ ਜਿਹੜੀ ਪਾਰਟੀ ਦਾ ਰਾਜ ਹੁੰਦਾ, ਉਹਨਾਂ ਦਾ ਹੀ ਮੇਅਰ ਬਣਦਾ। ਪਰ ਦੇਖਣ ਵਾਲੀ ਇਹ ਗੱਲ ਆ ਕਿ ਜਿਹੜੀ ਟਰੰਪ ਦੀ ਪਾਰਟੀ ਵੱਲੋਂ, ਰਿਪਬਲਿਕ ਵੱਲੋਂ ਬੰਦਾ ਖੜਿਆ ਸੀ, ਉਹਨੂੰ ਬਹੁਤ ਹੀ ਘੱਟ ਵੋਟਾਂ ਮਿਲੀਆਂ, ਸਿਰਫ ਔਰ ਸਿਰਫ ਸੱਤ ਪਰਸੈਂਟ ਵੋਟਾਂ ਉਹਨਾਂ ਨੂੰ ਮਿਲੀਆਂ, ਜਦ ਕਿ ਜਿਹੜੇ ਮੇਅਰ ਬਣੇ ਆ Zohran Mamdani, ਇਹਨਾਂ ਨੂੰ ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟਾਂ ਪੈ ਗਈਆਂ, ਜਿਹੜੀ ਕਿ ਇੱਕ ਆਪਣੇ ਆਪ 'ਚ ਬਹੁਤ ਹੀ ਵੱਡੀ ਉਪਲਬਧੀ ਆ। ਔਰ ਉਹ ਸਾਰੇ ਹੀ ਪ੍ਰਵਾਸੀ ਉੱਥੋਂ ਦੇ ਖੁਸ਼ ਆ। ਇਹਨਾਂ ਦੀਆਂ ਨੀਤੀਆਂ ਨੂੰ ਲੋਕਾਂ ਨੇ ਸਮਰਥਨ ਦਿੱਤਾ, ਜਿਹੜੇ ਲੋਕ ਇਹਨਾਂ ਦੇ ਨਾਲ ਜੁੜੇ ਸੀਗੇ। ਔਰ ਤੁਹਾਨੂੰ ਜਿੱਥੇ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹਨਾਂ ਦੀ ਰੇਟਿੰਗ ਆ ਰਹੀ ਸੀ, ਰੇਟਿੰਗ ਦੇ ਹਿਸਾਬ ਨਾਲ ਵੀ ਇਹ ਪੰਜਾਹ ਤੋਂ ਸੱਠ ਪਰਸੈਂਟ ਦੇ ਨਾਲ ਅੱਗੇ ਚੱਲਦੇ ਸੀ। ਜਿਹੜੇ ਦੂਜੇ ਨੰਬਰ ਦੂਜੇ ਨੰਬਰ ਤੇ ਆ ਰਹੇ ਸੀ, ਉਹਨਾਂ ਦੀ ਤੀਹ ਤੋਂ ਪੈਂਤੀ ਪਰਸੈਂਟ ਰੇਟਿੰਗ ਆ ਰਹੀ ਸੀ। ਔਰ ਟਰੰਪ ਦੀ ਪਾਰਟੀ ਦੀ ਰੇਟਿੰਗ ਤੁਹਾਨੂੰ ਪਤਾ ਸਭ ਤੋਂ ਥੱਲੇ ਡਿੱਗੀ ਸੀ। ਸੇਮ ਰਿਜ਼ਲਟ ਵੀ ਉਸੇ ਤਰ੍ਹਾਂ ਆਏ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ Zohran Mamdani ਨੂੰ ਜਿਹੜੀ ਵੋਟ ਪਈ ਆ, ਉਹ ਟੋਟਲ ਪਈ ਆ ਦਸ ਲੱਖ ਛੱਤੀ ਹਜ਼ਾਰ ਇਕਵੰਜਾ ਵੋਟ ਪਈ ਆ, ਜਿਹੜੀ ਪੰਜਾਹ ਪਰਸੈਂਟ ਪੰਜਾਹ ਪੁਆਇੰਟ ਚਾਰ ਪਰਸੈਂਟ ਵੋਟ ਪਈ ਆ ਔਰ ਪੰਜਾਹ ਪਰਸੈਂਟ ਤੋਂ ਜ਼ਿਆਦਾ ਵੋਟ ਇਹਨਾਂ ਨੂੰ ਪਈ ਆ। ਪਹਿਲੀ ਵਾਰ ਇਦਾਂ ਹੋਇਆ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਸ, ਵੀਹ ਲੱਖ ਤੋਂ ਜ਼ਿਆਦਾ ਵੋਟਸ ਪਈ ਆ। ਉਹ ਸਾਰੇ ਅੰਕੜੇ ਪਿਛਲੇ ਟੁੱਟ ਗਏ ਕਿ ਇੰਨੇ ਲੋਕ ਨਿਕਲੇ ਆ ਇਸ ਵਾਰ। ਉਹਨਾਂ ਦੇ ਮਨ ਦੇ ਵਿੱਚ ਸੀ ਕਿ ਇਸ ਵਾਰ ਟਰੰਪ ਦੀਆਂ ਇਸ ਨੀਤੀਆਂ ਨੂੰ ਜਵਾਬ ਦੇਣਾ, ਸੋ ਲੋਕਾਂ ਨੇ ਜਵਾਬ ਦਿੱਤਾ। ਔਰ ਜਿਹੜੇ ਦੂਜੇ ਨੰਬਰ ਤੇ ਕੈਂਡੀਡੇਟ ਆਇਆ, ਉਹਨਾਂ ਨੂੰ ਪਈ ਆ ਇਕਤਾਲੀ ਪਰਸੈਂਟ ਵੋਟ ਔਰ ਉਹਨਾਂ ਨੂੰ ਟੋਟਲ ਵੋਟ ਪੈ ਗਈ ਅੱਠ ਲੱਖ ਚੁਰੰਜਾ ਹਜ਼ਾਰ ਨੌ ਸੌ ਪਚਾਨਵੇਂ ਵੋਟ ਉਹਨਾਂ ਨੂੰ ਪਈ ਆ। ਉਹ ਸਭ ਤੋਂ ਦੇਖਣ ਵਾਲੀ ਗੱਲ ਔਰ ਹਾਸੋਹੀਣੀ ਗੱਲ ਇਹ ਆ ਕਿ ਟਰੰਪ ਜਿਹੜਾ ਕਹਿੰਦਾ ਸੀ ਮੈਂ ਸਾਰਾ ਕੁਝ ਹੀ ਆ ਅਮਰੀਕਾ ਲਈ, ਮੈਂ ਜੋ ਕਰਤਾ ਉਹ ਅੱਜ ਤੱਕ ਕੋਈ ਕਰ ਨਹੀਂ ਸਕਿਆ ਔਰ ਮੇਰੇ ਨਾਲ ਹੀ ਅਮਰੀਕਾ ਦਾ ਸਭ ਤੋਂ ਜ਼ਿਆਦਾ ਭਵਿੱਖ ਉਜਲ ਹੋਣਾ। ਸੋ ਉਹਨਾਂ ਨੂੰ ਲੋਕਾਂ ਨੇ ਨਕਾਰਿਆ, ਉਹਨਾਂ ਦੀਆਂ ਨੀਤੀਆਂ ਨੂੰ ਨਕਾਰਿਆ। ਸੋ ਤੁਸੀਂ ਉਹਨਾਂ ਦੀ ਜਿਹੜੀ ਵੋਟ ਪਈ ਆ, ਉਹਨੂੰ ਸੱਤ ਪਰਸੈਂਟ ਵੋਟ ਪਈ ਆ।
ਬਹੁਤ ਹੀ ਘੱਟ ਜਿਹੜੀ ਹਾਸੋਹੀਣੀ ਗੱਲ ਹੋ ਰਹੀ ਹੈ ਇਸ, ਉਹਨਾਂ ਨੂੰ ਪਈ ਹੈ ਇੱਥੇ ਇੱਕ ਲੱਖ ਛਿਆਲੀ ਹਜ਼ਾਰ ਇੱਕ ਸੌ ਸੈਂਤੀ ਵੋਟ ਪਈ ਆ ਉਹਨਾਂ ਦੇ ਕੈਂਡੀਡੇਟ ਨੂੰ। ਸੋ ਦੇਖਣ ਵਾਲੀ ਗੱਲ ਹੈ, ਹੁਣ ਸੋਚਣਾ ਪਏਗਾ ਟਰੰਪ ਨੂੰ ਵੀ ਕਿ ਜਿਹਨੇ ਉਹਨਾਂ ਨੇ ਇਹਨਾਂ ਦੇ ਵਿਰੁੱਧ ਪ੍ਰਚਾਰ ਕੀਤਾ ਸੀਗਾ ਕਿ ਇੱਦਾਂ ਇੱਦਾਂ ਦੇ ਮੂੰਹ ਚੋਂ ਬੋਲ ਕੱਢ ਦਿੱਤੇ ਸੀਗੇ ਜਿਹੜੇ ਹੁਣ ਵਾਪਸ ਨਹੀਂ ਲਿੱਤੇ ਜਾ ਸਕਦੇ, ਔਰ ਲੋਕਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਦੇਖਿਆ ਤੇ ਸਮਝਿਆ ਔਰ ਸਮ- ਸੋਚਿਆ ਕਿ ਇਹ ਸਿਰਫ ਸਿਰਫ ਨਫ਼ਰਤ ਦੀ ਰਾਜਨੀਤੀ ਕਰਦੇ ਪਏ ਆ। ਸੋ ਜਿੱਥੇ ਹੀ ਇਹਨਾਂ ਦੀ ਮਮਦਾਨੀ ਦੀ ਜੋ ਇਲੈਕਸ਼ਨ ਕੰਪੇਨ ਸੀਗੀ, ਉਹਨਾਂ ਦੀ ਇਰਦ ਗਿਰਦ ਰਹੀ ਮਿਡਲ ਕਲਾਸ ਲੋਕਾਂ ਦੇ। ਉਹਨਾਂ ਨੇ ਕਿਹਾ ਕਿ ਜਿਹੜੇ ਟੈਰਿਫ, ਜਿਹੜੇ ਟੈਕਸ ਇਹ ਵੱਡੇ ਲੋਕਾਂ ਦੇ ਉੱਤੇ ਲਾਏ ਜਾਣਗੇ, ਜਿਹੜੇ ਲੋਕ ਮਿਲੀਨਰ ਆ ਉਹਨਾਂ ਦੇ ਉੱਪਰ ਟੈਕਸ ਵਧਾਏ ਜਾਣਗੇ, ਜਿਹੜੇ ਲੋਕ ਗਰੀਬ ਆ ਉਹਨਾਂ ਨੂੰ ਹੋਰ ਗਰੀਬ ਨਹੀਂ ਕੀਤਾ ਜਾਏਗਾ। ਸਟੂਡੈਂਟ ਆ ਜਿੰਨੇ ਵੀ ਇੱਥੇ ਯੁਵਕ ਆ, ਉਹਨਾਂ ਦੀਆਂ ਸਕੂਲ ਦੇ ਵਿੱਚ ਉਹਨਾਂ ਨੂੰ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾਣ ਆਉਣ ਦੇ ਲਈ ਸਫ਼ਰ ਫ੍ਰੀ ਕੀਤਾ ਜਾਏਗਾ, ਮਤਲਬ ਕਿ ਉਹਨਾਂ ਦੀਆਂ ਬੱਸਿਸ ਪਾਸ ਫ੍ਰੀ ਬਣਾਏ ਜਾਣਗੇ ਟਰੈਵਲ ਲਈ, ਟਰਾਂਸਪੋਰਟ ਦੇ ਲਈ। ਔਰ ਉਹ ਸਾਰੇ ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ ਔਰ ਫਤਵਾ ਦੇਣ ਦੇ ਲਈ ਇਹਨਾਂ ਨੂੰ ਜਿੱਤ ਹਾਸਲ ਹੋਈ ਆ, ਜਿਹੜੀ ਕਿ ਇੱਕ ਰਿਕਾਰਡ ਤੋੜ ਜਿੱਤ ਹੋਈ ਆ। ਕਿਤੇ ਨਾ ਕਿਤੇ ਤੁਹਾਨੂੰ ਸਾਰਿਆਂ ਨੂੰ ਪਤਾ, ਹਰ ਕੋਈ ਇਹਨਾਂ ਤੋਂ ਦੁਖੀ ਸੀ, ਹਰ ਇੱਕ ਤਬਕਾ ਇਹਨਾਂ ਤੋਂ ਦੁਖੀ ਹੋਇਆ ਪਿਆ ਸੀਗਾ, ਜੋ ਕਿ ਜਿਸ ਤਰ੍ਹਾਂ ਦੀਆਂ ਨੀਤੀਆਂ ਔਰ ਜਿਸ ਤਰ੍ਹਾਂ ਦੀ ਇਹ ਆਪਣੀ ਬਿਆਨਬਾਜ਼ੀ ਕਰਦੇ ਆ, ਆਪਣੇ ਫੈਸਲੇ ਕਰਦੇ ਆ, ਹਰ ਟਾਈਮ ਇੱਕ ਤੇ ਇੱਕ ਝਟਕਾ ਦਿੰਦੇ ਪਏ ਆ। ਪਰ ਅੱਜ ਇਹਨਾਂ ਨੂੰ ਖੁਦ ਹੀ ਇੱਕ ਝਟਕਾ ਮਿਲ ਗਿਆ, ਉਹ ਵੀ ਇੱਕ ਇੰਡੀਅਨ ਮੂਲ ਦੇ ਨਾਗਰਿਕ ਤੋਂ। ਸੋ ਬਹੁਤ ਵਧੀਆ, ਔਰ ਇਮੀਗ੍ਰਾਂਟਸ ਦੀ ਅੱਜ ਮੈਨੂੰ ਲੱਗਦਾ ਜਿੱਤ ਹੋਈ ਆ, ਔਰ ਸਾਰੇ ਬੰਦੇ ਉਹ ਖੁਸ਼ ਹੋਣਗੇ ਜਿਹੜੇ ਹਰ ਰੋਜ਼ ਸਹਿਮ ਸਹਿਮ ਕੇ, ਡਰ ਡਰ ਕੇ ਨਿਊਜ਼ ਦੇਖਦੇ ਸੀਗੇ ਕਿ ਅੱਜ ਫੇਰ ਨਾ ਕੋਈ ਟਰੰਪ ਕੋਈ ਨਵੀਂ ਧਮਾਕਾ ਕਰ ਦੇਵੇ, ਕੋਈ ਨਵਾਂ ਫੈਸਲਾ ਲਿਆ ਦੇਵੇ। ਸੋ ਇਹ ਨਿਊਜ਼ ਬਹੁਤ ਹੀ ਵਧੀਆ, I think ਤੁਹਾਨੂੰ ਵੀ ਸਾਰਿਆਂ ਨੂੰ ਵਧੀਆ ਲੱਗੀ ਹੋਏਗੀ, ਔਰ ਸਾਰੇ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਇਸ ਦੇ ਬਾਰੇ ਆਪਣੀ ਆਪਣੀ ਰਾਏ ਦਿਓ, ਕੀ ਤੁਹਾਡੀ ਰਾਏ ਆ, ਕੀ ਤੁਸੀਂ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਇਹ ਆਈਸ ਦੀਆਂ ਰੇਡਾਂ ਹੋ ਰਹੀਆਂ ਸੀਗੀਆਂ, ਜਿਨ੍ਹਾਂ ਤੋਂ ਗੋਰੇ ਵੀ ਦੁਖੀ ਹੋਏ ਪਏ ਸੀ। ਪਿੱਛੇ ਜਿਹੇ ਤੁਹਾਨੂੰ ਪਤਾ ਕਿ ਛੱਬੀ ਸੌ ਉਹਨਾਂ ਦੇ ਸਿਟੀਆਂ ਦੇ ਵਿੱਚ ਇੱਕ ਰੋਸ ਵੀ ਹੋਏ ਸੀਗੇ, ਰੋਡ ਸ਼ੋਅ ਵੀ ਹੋਏ ਸੀਗੇ, ਜਿਹੜੇ ਕਿ ਟਰੰਪ ਦੇ ਐਂਟੀ ਸੀਗੇ, ਕਿੰਗ ਨੋ ਕਿੰਗ ਦੇ ਨਾਮ ਦੇ ਰੈਲੀਆਂ ਹੋਈਆਂ ਸੀਗੀਆਂ। ਸੋ ਉਹ ਜਿਹੜੀਆਂ ਰੈਲੀਆਂ ਨੂੰ ਇਹ ਦੱਸ ਰਹੇ ਸੀ ਕਿ ਐਵੇਂ ਹੀ ਆ, ਫੇਕ ਆ, ਬਕਵਾਸ ਲੋਕ ਆ। ਸੋ ਉਹ ਵੀ ਹੁਣ ਪਤਾ ਲੱਗ ਰਿਹਾ ਕਿ ਵਾਕਈ ਹੀ ਟਰੰਪ ਦੇ ਐਂਟੀ ਲੋਕ ਹੋਏ ਆ। ਔਰ ਉਹਨਾਂ ਨੇ ਕਹਿਣਾ ਵੀ ਇਹ ਵੀ ਸੀਗਾ ਕਿ ਜਿਹੜੀ ਆਈਸ ਦੀ ਫੜੋ ਫੜਾਈ ਹੋ ਰਹੀ ਆ ਨਾ, ਇਹ ਸਿਰਫ ਔਰ ਸਿਰਫ ਬਾਰਡਰਾਂ ਤੇ ਤੱਕ ਸੀਮਤ ਸਹੀ ਆ, ਬਾਰਡਰਾਂ ਤੇ ਸਖਤਾਈ ਹੋਣੀ ਚਾਹੀਦੀ ਆ, ਪਰ ਜੋ ਹੁਣ ਅੰਦਰ ਹੋ ਰਿਹਾ ਉਹਨੂੰ ਬੰਦ ਕਰਨਾ ਬੰਦ ਕਰ ਦੇਣਾ ਚਾਹੀਦਾ। ਸੋ ਇਹਦੇ ਕਰਕੇ ਜਿੱਤ ਹੋਈ ਅੱਜ। I hope ਤੁਸੀਂ ਵੀ ਸਾਰੇ ਇਸ ਨਿਊਜ਼ ਨੂੰ ਖੁਸ਼ ਹੋਵੋਗੇ, ਇੰਜੋਏ ਕਰੋਗੇ। ਬਾਕੀ ਜੋ ਵੀ ਤੁਹਾਡੀ ਰਾਏ ਹੋਈ ਜ਼ਰੂਰ ਕਰਿਓ ਆਪਣੀ ਰਾਏ, ਕੀ ਤੁਹਾਡੇ ਇਸ ਬਾਰੇ ਕਹਿਣਾ, ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ ਪੰਜਾਬੀਓ। ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.